ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਹੁਣ ਬਣਾਉਂਦੇ ਆ sewyian। ਪਹਿਲਾਂ ਆਪਾਂ ਨਾ ਪਾਣੀ ਨੂੰ ਮਾੜਾ ਜਿਹਾ ਗਰਮ ਕਰ ਲਿਆ, ਫਿਰ ਐਂ ਦੁੱਧ ਥੱਲੇ ਨਹੀਂ ਲੱਗਦਾ ਗਾ। ਪਾਣੀ ਉਬਲਣ ਲੱਗ ਗਿਆ ਤਾਂ ਆਪਾਂ ਆਪਦੇ ਲੋੜ ਅਨੁਸਾਰ ਦੁੱਧ ਪਾ ਲਾਂਗੇ ਇਹਦੇ ਵਿੱਚ। ਬਸ ਹੁਣ ਦੁੱਧ ਨੂੰ ਆਪਾਂ ਪੂਰਾ ਉਬਾਲਾ ਦੇ ਦਾਂਗੇ। ਜਦੋਂ ਉਬਾਲਾ ਆਉਣ ਲੱਗ ਗਿਆ, ਫਿਰ ਆਪਾਂ ਇਹਦੇ 'ਚ sewyian ਪਾ ਦਾਂਗੇ। ਹਾਂਜੀ, ਦੁੱਧ ਆਪਣਾ ਪੂਰਾ ਗਰਮ ਹੋ ਹੀ ਗਿਆ। ਹੁਣ ਆਪਾਂ ਇਹਦੇ 'ਚ ਆਪਦੀ ਲੋੜ ਅਨੁਸਾਰ sewyian ਪਾ ਦਿੰਨੇ ਆ। ਆਪਾਂ ਪਾ ਕੇ ਥੋੜਾ ਚਿਰ ਰਝਾ ਲਾਂਗੇ ਤੇ ਫਿਰ ਆਪਾਂ ਨੂੰ ਪਤਾ ਲੱਗ ਜੂ, ਜੇ ਘੱਟ ਹੋਈਆਂ ਤਾਂ ਫਿਰ ਆਪਾਂ ਹੋਰ ਪਾ ਲਾਂਗੇ। ਪਹਿਲਾਂ ਥੋੜਾ ਚਿਰ ਜਦੋਂ ਗਰਮ ਜਿਹੇ ਹੋ ਗਈਆਂ ਹਨਾ, ਫਿਰ ਪਤਾ ਲੱਗ ਜੂ, ਜੇ ਘੱਟ ਹੋਈਆਂ ਤਾਂ ਹੋਰ ਪਾ ਲਾਂਗੇ। ਵੈਸੇ ਤਾਂ ਬਹੁਤ ਹੀ ਹੋਣਗੀਆਂ। ਇਹ ਬਹੁਤ ਸਵਾਦ ਬਣਦੀਆਂ ਵਾ। ਦੂਜੀਆਂ ਤਾਂ ਜਿਵੇਂ ਆਟਾ ਜਿਹਾ ਲੱਗਦੀਆਂ ਰਹਿੰਦੀਆਂ, ਇਹਦੇ ਨਾਲ ਉਵੇਂ ਲੱਗਦਾ ਨਹੀਂਗਾ, ਬਹੁਤ ਵਧੀਆ ਬਣਦੀ। ਬਸ ਗੈਸ ਨੂੰ ਆਪਾਂ ਸਿਮ ਤੇ ਰੱਖਣਾ ਵਾ, ਸਲੋ ਕਰ ਲਿਆ, ਹੌਲੀ ਹੌਲੀ ਇਹਨੂੰ ਐਂ ਹਿਲਾਈ ਜਾਣਾ ਵਾ ਤੇ ਵਧੀਆ ਬਣ ਜਾਣਗੀਆਂ। ਹਾਂਜੀ, ਬਸ ਹੁਣ ਬਣ ਕੇ ਤਿਆਰ ਹੋਈ ਗਈਆਂ, ਆਪਾਂ ਗੈਸ ਬੰਦ ਕਰ ਦਾਂਗੇ ਤੇ ਵਿੱਚ ਆਪਾਂ ਸ਼ੱਕਰ ਪਾਉਣੀ ਆ, ਤਾਂ ਆਪਾਂ ਆਪਦੇ ਸਵਾਦ ਅਨੁਸਾਰ ਸ਼ੱਕਰ ਪਾ ਲਾਂਗੇ। ਤੇ ਬਸ ਇਹਨੂੰ ਥੋੜਾ ਟਾਈਮ ਲਈ, 2-4 ਮਿੰਟ ਲਈ ਢੱਕ ਕੇ ਰੱਖ ਦਾਂਗੇ ਤੇ ਖਾਣ ਲਈ ਤਿਆਰ ਨੇ।